ਜੇ ਕੋਈ ਤੁਹਾਨੂੰ ਮਿਲੇ, ਉਹ ਬਿਨਾਂ ਤੁਹਾਡੇ ਕੁਝ ਬੋਲਣ ਤੇ ਤੁਹਾਡੇ ਅੰਦਰ ਦੀ ਗੱਲ ਸਮਝ ਲਵੇ, ਕੀ ਤੁਸੀਂ ਉਸ ਨੂੰ ਜਾਦੂਗਰ ਕਹੋਗੇ ਜਾਂ ਬੁੱਧੀਮਾਨ? ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਇਨਸਾਨ ਦੀ ਜਿਸ ਨੂੰ ਦੁਨੀਆ Nikola Tesla ਦੇ ਨਾਂ ਨਾਲ ਜਾਣਦੀ ਹੈ। ਲੋਕ ਕਹਿੰਦੇ ਹਨ ਕਿ ਟੈਸਲਾ ਨੇ ਭਵਿੱਖ ਵੇਖ ਲਿਆ ਸੀ, ਪਰ ਅਸਲ ਵਿੱਚ ਟੈਸਲਾ ਲੋਕਾਂ ਦੀ ਸੋਚ ਪੜ੍ਹ ਲੈਂਦਾ ਸੀ। ਪਰ ਸਵਾਲ ਇਹ ਹੈ ਕਿ ਉਹ ਸੱਚਮੁੱਚ ਮਾਈਂਡ ਰੀਡਿੰਗ ਕਰਦਾ ਸੀ? ਅੱਜ ਦੀ ਵੀਡੀਓ ਵਿੱਚ ਤੁਹਾਨੂੰ ਉਹ ਤਿੰਨ ਖਤਰਨਾਕ ਸਵਾਲ ਜੋ ਕਿਸੇ ਦਾ ਵੀ ਅਸਲੀ ਚਿਹਰਾ ਸਾਹਮਣੇ ਲਿਆ ਸਕਦੇ ਹਨ। Nikola Tesla ਸਿਰਫ ਬਿਜਲੀ ਦਾ ਵਿਗਿਆਨੀ ਨਹੀਂ ਸੀ, ਉਹ ਇਨਸਾਨੀ ਦਿਮਾਗ, ਸੋਚ ਅਤੇ ਊਰਜਾ ਨੂੰ ਦੁਨੀਆ ਤੋਂ ਕਈ ਸਾਲ ਅੱਗੇ ਸਮਝਦਾ ਸੀ। ਉਸ ਦਾ ਮੰਨਣਾ ਸੀ ਕਿ ਇਨਸਾਨ ਦਾ ਦਿਮਾਗ ਇੱਕ ਐਂਟੀਨੇ ਦੀ ਤਰ੍ਹਾਂ ਹੁੰਦਾ ਹੈ। ਅਸਲ ਵਿੱਚ ਮਾਈਂਡ ਰੀਡਿੰਗ ਸਵਾਲਾਂ ਨਾਲ ਹੁੰਦੀ ਹੈ। ਸਹੀ ਸਵਾਲ ਜਵਾਬ ਦੇ ਉਹ ਦਰਵਾਜ਼ੇ ਖੋਲ ਦਿੰਦਾ ਹੈ ਜੋ ਬੰਦਾ ਖੁਦ ਵੀ ਨਹੀਂ ਖੋਲ ਸਕਦਾ। ਦਿਮਾਗ ਨੂੰ ਤੇਜ਼ ਕਰਨ ਵਿੱਚ Nikola Tesla ਨੇ ਇੱਕ ਗਜ਼ਬ ਤਰੀਕਾ ਕੱਢਿਆ ਸੀ, ਜਿਹੜਾ ਬਹੁਤ ਹੀ ਆਸਾਨ ਸੀ। Nikola Tesla ਦੁਨੀਆ ਦੇ ਮਹਾਨ ਵਿਗਿਆਨੀਆਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇੱਥੋਂ ਤੱਕ ਕਿ ਐਲੋਨ ਮਸਕ ਆਪਣੇ ਹਿਸਾਬ ਨਾਲ ਆਇਨਸਟਾਈਨ ਨਾਲੋਂ ਵੀ ਜ਼ਿਆਦਾ Nikola Tesla ਨੂੰ ਮੰਨਦੇ ਹਨ। ਇਸ ਲਈ ਉਹਨਾਂ ਨੇ ਆਪਣੀ ਈਵੀ ਕਾਰ ਦਾ ਨਾਮ ਵੀ ਟੈਸਲਾ ਹੀ ਰੱਖਿਆ ਸੀ। ਉਹ ਇੱਕ ਅਜਿਹੇ ਵਿਗਿਆਨੀ ਹਨ ਜਿਸ ਦੀ ਵਜ੍ਹਾ ਕਰਕੇ ਪੂਰੀ ਦੁਨੀਆ ਵਿੱਚ ਬਿਜਲੀ ਪਹੁੰਚੀ। ਅਲਟਰਨੇਟਿਵ ਕਰੰਟ ਦੀ ਖੋਜ ਕਰਨ ਵਾਲੇ ਇਹ ਵਿਗਿਆਨੀ ਸਨ। ਅਸਲ ਗੱਲ ਇਹ ਸੀ ਕਿ Nikola Tesla ਨੂੰ ਆਪਣੇ ਦਿਮਾਗ ਨੂੰ ਤੇਜ਼ ਕਰਨ ਦੀ ਆਦਤ ਸੀ। ਸੁਣੋ ਫਿਰ ਉਹ ਬਹੁਤ ਹੀ ਆਸਾਨ ਤਰੀਕਾ। ਉਹ ਰਾਤ ਨੂੰ ਆਪਣੇ ਬਿਸਤਰ ਤੇ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਦੀਆਂ ਉਂਗਲਾਂ ਨੂੰ ਸੌ ਵਾਰ ਮੋੜਦੇ ਅਤੇ ਘੁਮਾਉਂਦੇ ਸਨ। ਉਹਨਾਂ ਦੇ ਹਿਸਾਬ ਨਾਲ ਦਿਮਾਗ ਨੂੰ ਤੇਜ਼ ਕਰਨ ਵਿੱਚ ਇਹ ਤਰੀਕਾ ਕੰਮ ਕਰਦਾ ਸੀ। ਇਸ ਅਚਰਜਨਕ ਤਰੀਕੇ ਦੇ ਨਾਲ ਪੈਰਾਂ ਦੀਆਂ ਉਂਗਲਾਂ ਨੂੰ ਮੋੜਨ ਦੇ ਨਾਲ ਦਿਮਾਗ ਨੂੰ ਖੂਨ ਦੀ ਸਪਲਾਈ ਅਤੇ ਆਕਸੀਜਨ ਵਧੀਆ ਮਾਤਰਾ ਵਿੱਚ ਜਾਂਦੀ ਹੈ, ਜਿਸ ਨਾਲ ਉਹਨਾਂ ਦਾ ਦਿਮਾਗ ਜ਼ਿਆਦਾ ਕੁਸ਼ਲਤਾ ਨਾਲ ਕੰਮ ਕਰਨ ਲੱਗਿਆ। ਅਜਿਹਾ ਕਰਨ ਵਿੱਚ ਉਹਨਾਂ ਦੀਆਂ ਖੋਜਾਂ ਵਿੱਚ ਬਹੁਤ ਹੀ ਅਹਿਮ ਭੂਮਿਕਾ ਨਿਭਾਈ ਸੀ। ਆਓ ਜਾਣਦੇ ਹਾਂ ਉਹ ਤਿੰਨ ਸਵਾਲ ਜੋ ਟੈਸਲਾ ਦੀ ਸੋਚ ਨੂੰ ਦਰਸਾਉਂਦੇ ਹਨ। ਨੰਬਰ ਇੱਕ, ਤੁਸੀਂ ਜੋ ਹੁਣੇ ਸੋਚ ਰਹੇ ਹੋ ਕਿ ਉਹੀ ਸੋਚ ਤੁਹਾਨੂੰ ਅੱਗੇ ਵਧਾ ਰਹੀ ਹੈ ਜਾਂ ਫਿਰ ਤੁਹਾਨੂੰ ਅੰਦਰੋਂ ਖਤਮ ਕਰ ਰਹੀ ਹੈ? ਇਹ ਸਵਾਲ ਤੁਹਾਨੂੰ ਬਹੁਤ ਸਧਾਰਨ ਲੱਗੇਗਾ, ਪਰ ਇਹ ਬਹੁਤ ਡੂੰਘਾ ਹੈ, ਕਿਉਂਕਿ ਨੱਬੇ ਪਰਸੈਂਟ ਲੋਕ ਉਹੀ ਸੋਚਦੇ ਹਨ ਜੋ ਉਹਨਾਂ ਨੂੰ ਡਰਾਉਂਦਾ ਹੈ। ਮੇਰੇ ਕੋਲ ਪੈਸਾ ਨਹੀਂ, ਲੋਕ ਕੀ ਕਹਿਣਗੇ, ਜੇ ਮੈਂ ਅਸਫਲ ਹੋ ਗਿਆ ਤਾਂ। ਟੈਸਲਾ ਕਹਿੰਦਾ ਹੈ ਕਿ ਜਿਹੜਾ ਇਨਸਾਨ ਆਪਣੀ ਸੋਚ ਨੂੰ ਕੰਟਰੋਲ ਨਹੀਂ ਕਰ ਸਕਦਾ, ਉਹ ਆਪਣੀ ਕਿਸਮਤ ਵੀ ਨਹੀਂ ਬਦਲ ਸਕਦਾ। ਇਸ ਸਵਾਲ ਨਾਲ ਟੈਸਲਾ ਤੁਰੰਤ ਸਮਝ ਲੈਂਦਾ ਸੀ ਕਿ ਕੌਣ ਅੱਗੇ ਵਧੇਗਾ ਅਤੇ ਕੌਣ ਸਿਰਫ ਸੋਚਦਾ ਰਹਿ ਜਾਵੇਗਾ। ਇਸ ਦੀ ਆਮ ਜ਼ਿੰਦਗੀ ਦੇ ਨਾਲ ਉਦਾਹਰਨ ਲੈ ਲਈਏ। ਮੰਨ ਲਓ ਇੱਕ ਇਨਸਾਨ ਰਾਤ ਨੂੰ ਸੋਚਦਾ ਕਿ ਕੱਲ ਨੂੰ ਮੈਂ ਇੰਟਰਵਿਊ ਦੇਣ ਜਾਣਾ ਹੈ, ਕਿਤੇ ਮੈਂ ਉਸ ਇੰਟਰਵਿਊ ਦੇ ਵਿੱਚੋਂ ਅਸਫਲ ਨਾ ਹੋ ਜਾਵਾਂ, ਜੇ ਮੈਨੂੰ ਨੌਕਰੀ ਨਾ ਮਿਲੀ ਤਾਂ ਮੈਂ ਕੀ ਕਰਾਂਗਾ। ਦੂਸਰੇ ਪਾਸੇ ਦੂਜਾ ਬੰਦਾ ਵੀ ਇਹੀ ਗੱਲ ਸੋਚਦਾ ਹੈ ਉਸੇ ਇੰਟਰਵਿਊ ਨੂੰ ਦੇਣ ਦੇ ਲਈ, ਕੱਲ ਨੂੰ ਮੈਂ ਕੀ ਸਿੱਖਾਂਗਾ, ਮੈਂ ਆਪਣੇ ਆਪ ਨੂੰ ਕਿਵੇਂ ਬਿਹਤਰ ਬਣਾਵਾਂਗਾ। ਦੋਵੇਂ ਇੱਕੋ ਹਾਲਾਤ ਵਿੱਚ ਹਨ, ਪਰ ਸੋਚ ਵੱਖਰੀ ਹੈ। ਟੈਸਲਾ ਕਹਿੰਦਾ ਸੀ ਕਿ ਜੋ ਇਨਸਾਨ ਹਰ ਸਮੇਂ ਸਮੱਸਿਆ ਸੋਚਦਾ ਹੈ, ਉਹ ਮੌਕਾ ਵੇਖ ਹੀ ਨਹੀਂ ਸਕਦਾ। ਦੂਜਾ ਸਵਾਲ, ਡਰ ਦੀ ਪਹਿਚਾਣ ਸਿੱਧਾ ਦਿਮਾਗ ਤੇ ਵਾਰ ਕਰਦਾ ਹੈ। ਜੇ ਤੁਹਾਡਾ ਸਭ ਤੋਂ ਵੱਡਾ ਡਰ ਅੱਜ ਹੀ ਖਤਮ ਹੋ ਜਾਵੇ ਤਾਂ ਤੁਸੀਂ ਕੱਲ ਨੂੰ ਕੀ ਕਰੋਗੇ? ਇਸ ਸਵਾਲ ਦਾ ਜਵਾਬ ਤੁਰੰਤ ਨਹੀਂ ਆਉਂਦਾ।
ਜਿਸ ਦਾ ਜਵਾਬ ਨਹੀਂ ਹੁੰਦਾ, ਉਹ ਸਮਝੋ ਡਰ ਵਿੱਚ ਜ਼ਿੰਦਗੀ ਜਿਉ ਰਿਹਾ ਹੈ। ਟੈਸਲਾ ਮੰਨਦਾ ਸੀ ਕਿ ਡਰ ਅਸਲੀ ਨਹੀਂ ਹੁੰਦੇ, ਇਹ ਸਿਰਫ ਸੋਚ ਦਾ ਪਰਛਾਵਾਂ ਹੁੰਦੇ ਹਨ। ਜੇ ਡਰ ਖਤਮ ਹੋ ਜਾਵੇ ਤਾਂ ਬੰਦਾ ਆਪਣੀ ਅਸਲੀ ਇੱਛਾ ਵੇਖ ਲੈਂਦਾ ਹੈ। ਇਹ ਸਵਾਲ ਟੈਸਲਾ ਨੂੰ ਦੱਸ ਦਿੰਦਾ ਸੀ ਕਿ ਕੌਣ ਤਿਆਰ ਹੈ, ਕੌਣ ਸਿਰਫ ਬਹਾਨੇ ਬਣਾਉਂਦਾ ਹੈ। ਟੈਸਲਾ ਦਾ ਇਹ ਹਿਡਨ ਟਰੁੱਥ ਸੀ ਕਿ ਜੇ ਜਵਾਬ ਤੁਰੰਤ ਆ ਜਾਵੇ ਤਾਂ ਇਨਸਾਨ ਕੰਮ ਕਰਨ ਦੇ ਲਈ ਤਿਆਰ ਹੈ, ਜੇ ਦਿਮਾਗ ਖਾਲੀ ਹੋ ਜਾਵੇ ਤਾਂ ਇਨਸਾਨ ਡਰ ਵਿੱਚ ਜਿਉ ਰਿਹਾ ਹੈ। ਉਹ ਕਹਿੰਦਾ ਸੀ ਕਿ ਡਰ ਸਰੀਰ ਦਾ ਨਹੀਂ, ਸੋਚ ਦੀ ਬਿਮਾਰੀ ਹੈ। ਅਸੀਂ ਇਸ ਦੀ ਆਮ ਜ਼ਿੰਦਗੀ ਦੇ ਨਾਲ ਇੱਕ ਉਦਾਹਰਨ ਲੈ ਲਈਏ। ਮੰਨ ਲਓ ਇੱਕ ਕੁੜੀ ਹੈ, ਉਹ ਡਰਦੇ ਮਾਰੇ ਬਾਹਰਲੀਆਂ ਗੱਲਾਂ ਆਪਣੇ ਮਾਪਿਆਂ ਨੂੰ ਨਹੀਂ ਦੱਸਦੀ। ਉਸਦੇ ਮਾਪੇ ਕੀ ਸੋਚਣਗੇ, ਕਿਤੇ ਮੈਨੂੰ ਗਲਤ ਨਾ ਸਮਝ ਲੈਣ। ਪਰ ਇੱਥੇ ਸਵਾਲ ਇਹ ਹੈ ਕਿ ਜੇ ਇਹ ਡਰ ਨਾ ਹੋਵੇ ਤਾਂ ਉਹ ਕੁੜੀ ਕੀ ਕਰੇਗੀ? ਜਵਾਬ ਸਾਫ਼ ਹੈ, ਉਹ ਸੱਚ ਬੋਲੇਗੀ। ਇਸ ਦਾ ਮਤਲਬ ਉਹ ਚੁੱਪ ਉਸ ਦੀ ਆਦਤ ਨਹੀਂ, ਉਸ ਦਾ ਡਰ ਸੀ। ਜੇ ਅਸੀਂ ਅੱਜ ਜ਼ਿੰਦਗੀ ਵਿੱਚ ਅੱਗੇ ਵਧਣ ਤੋਂ ਡਰ ਰਹੇ ਹਾਂ ਤਾਂ ਕੱਲ੍ਹ ਨੂੰ ਵੀ ਇਹੀ ਡਰ ਬਣਿਆ ਰਹੇਗਾ, ਪਰ ਬੀਤਿਆ ਸਮਾਂ ਦੁਬਾਰਾ ਵਾਪਸ ਨਹੀਂ ਆਉਂਦਾ। ਹੁਣ ਆਪਣੇ ਆਪ ਨੂੰ ਪੁੱਛੋ, ਜੇ ਇਹ ਡਰ ਅੱਜ ਖਤਮ ਹੋ ਜਾਵੇ ਤਾਂ ਮੈਂ ਕੱਲ੍ਹ ਨੂੰ ਕੀ ਕਰਾਂਗਾ? ਜੇ ਜਵਾਬ ਆ ਗਿਆ ਤਾਂ ਸਮਝ ਲਓ ਤੁਸੀਂ ਆਪਣੀ ਅਸਲੀ ਜ਼ਿੰਦਗੀ ਨੂੰ ਜਿਉਣ ਲਈ ਤਿਆਰ ਹੋ। ਸਵਾਲ ਨੰਬਰ ਤਿੰਨ, ਸਭ ਤੋਂ ਖਤਰਨਾਕ ਹੁਣ ਆਉਂਦਾ ਹੈ ਸਭ ਤੋਂ ਭਾਰੀ ਸਵਾਲ। ਤੁਸੀਂ ਸਫਲ ਹੋਣਾ ਚਾਹੁੰਦੇ ਹੋ ਜਾਂ ਲੋਕਾਂ ਨੂੰ ਖੁਸ਼ ਕਰਨਾ ਚਾਹੁੰਦੇ ਹੋ? ਇਹ ਦੋਵੇਂ ਇਕੱਠੇ ਤਾਂ ਨਹੀਂ ਚੱਲਦੇ। ਲੋਕਾਂ ਨੂੰ ਖੁਸ਼ ਕਰਨ ਵਾਲੇ ਅਕਸਰ ਆਪਣੇ ਸੁਪਨੇ ਮਾਰ ਲੈਂਦੇ ਹਨ। ਟੈਸਲਾ ਲੋਕਾਂ ਨੂੰ ਖੁਸ਼ ਕਰਨ ਵਾਲਾ ਨਹੀਂ ਸੀ, ਇਸ ਲਈ ਉਹ ਇਕੱਲਾ ਸੀ, ਪਰ ਗਲਤ ਸਮਝਿਆ ਗਿਆ ਉਸ ਨੂੰ, ਪਰ ਨਾਲ ਹੀ ਉਹ ਅਮਰ ਵੀ ਬਣ ਗਿਆ। ਟੈਸਲਾ ਕਹਿੰਦਾ ਸੀ, ਦੁਨੀਆ ਨੂੰ ਬਦਲਣ ਵਾਲੇ ਲੋਕ ਅਕਸਰ ਪਹਿਲਾਂ ਨਕਾਰ ਦਿੱਤੇ ਜਾਂਦੇ ਹਨ। ਇਹ ਸਵਾਲ ਇਨਸਾਨ ਦੀ ਹਿੰਮਤ ਖੋਲ ਦਿੰਦਾ ਹੈ। Nikola Tesla ਲਈ ਮਾਈਂਡ ਰੀਡਿੰਗ ਕਿਸੇ ਦਾ ਰਾਜ ਜਾਣਨਾ ਨਹੀਂ ਸੀ, ਇਨਸਾਨ ਨੂੰ ਆਪਣੀ ਸੋਚ ਦਾ ਸਾਹਮਣਾ ਕਰਵਾਉਣਾ ਸੀ। ਅਸੀਂ ਅਕਸਰ ਸਮਾਜ ਵਿੱਚ ਵਿਚਰਦੇ ਹੋਏ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਹਨ ਜਿਹੜੇ ਦੂਜਿਆਂ ਨੂੰ ਖੁਸ਼ ਕਰਨ ਦੀ ਖਾਤਰ ਆਪਣੇ ਫੈਸਲੇ ਬਦਲ ਲੈਂਦੇ ਹਨ। ਕਿੰਨੇ ਹੀ ਅਜਿਹੇ ਲੋਕ ਹੋਣਗੇ ਜੋ ਦਿਲੋਂ ਕੁਝ ਹੋਰ ਕਰਨਾ ਚਾਹੁੰਦੇ ਹਨ ਪਰ ਕਰਦੇ ਕੁਝ ਹੋਰ ਹਨ, ਕਿਉਂਕਿ ਮਾਤਾ-ਪਿਤਾ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ, ਸਮਾਜ ਕੀ ਕਹੇਗਾ। ਟੈਸਲਾ ਨੇ ਇਹ ਸਭ ਨਹੀਂ ਸੋਚਿਆ ਸੀ। ਉਸ ਨੂੰ ਪਾਗਲ ਕਿਹਾ ਗਿਆ, ਪਰ ਅੱਜ ਦੁਨੀਆ ਉਸ ਦੇ ਨਾਂ ਤੇ ਚੱਲਦੀ ਹੈ। ਲੋਕਾਂ ਨੂੰ ਖੁਸ਼ ਕਰਨ ਵਾਲੇ ਅਕਸਰ ਇਤਿਹਾਸ ਨਹੀਂ ਬਣਾਉਂਦੇ, ਸਗੋਂ ਆਪਣੇ ਸੁਪਨਿਆਂ ਨੂੰ ਕੁਰਬਾਨ ਕਰ ਦਿੰਦੇ ਹਨ। ਅਸਲ ਵਿੱਚ ਸੱਚ ਹਮੇਸ਼ਾ ਚੁੱਭਦਾ ਹੈ। ਲੋਕ ਤੁਹਾਨੂੰ ਹਮੇਸ਼ਾ ਸੇਫ ਦੇਖਣਾ ਚਾਹੁੰਦੇ ਹਨ। ਕੋਈ ਨਹੀਂ ਚਾਹੁੰਦਾ ਕਿ ਤੁਸੀਂ ਉਸ ਤੋਂ ਅੱਗੇ ਨਿਕਲ ਜਾਓ। ਅੱਜ ਉਹ ਕਹਿੰਦੇ ਹਨ ਕਿ ਸੇਫ ਰਹੋ, ਕੱਲ ਨੂੰ ਤੁਹਾਨੂੰ ਉਹੀ ਕਹਿਣਗੇ ਕਿ ਕਾਸ਼ ਤੂੰ ਹਿੰਮਤ ਕੀਤੀ ਹੁੰਦੀ ਤਾਂ ਤੂੰ ਜ਼ਿੰਦਗੀ 'ਚ ਕਾਮਯਾਬ ਹੋ ਜਾਂਦਾ। ਟੈਸਲਾ ਕਹਿੰਦਾ ਹੈ ਕਿ ਤੁਹਾਡੀ ਸਫਲਤਾ ਲਈ ਕਈ ਵਾਰ ਤੁਹਾਨੂੰ ਗਲਤ ਵੀ ਠਹਿਰਾਇਆ ਜਾਵੇਗਾ। ਟੈਸਲਾ ਖੁਦ ਇਕੱਲਾ ਸੀ, ਗਰੀਬ ਮਰ ਗਿਆ, ਪਰ ਅੱਜ ਅਮਰ ਹੈ। ਲੋਕਾਂ ਨੂੰ ਖੁਸ਼ ਕਰਨ ਵਾਲੇ ਅਕਸਰ ਯਾਦ ਵੀ ਨਹੀਂ ਰਹਿੰਦੇ। ਜੇ ਤੁਸੀਂ ਸਭ ਨੂੰ ਖੁਸ਼ ਰੱਖ ਰਹੇ ਹੋ ਤਾਂ ਇੱਕ ਗੱਲ ਪੱਕੀ ਹੈ, ਤੁਸੀਂ ਆਪਣੇ ਆਪ ਨੂੰ ਨਜ਼ਰਅੰਦਾਜ਼ ਕਰ ਰਹੇ ਹੋ। ਹੁਣ ਤੁਸੀਂ ਆਪਣੇ ਆਪ ਤੋਂ ਪੁੱਛੋ ਕਿ ਜੇ ਮੈਂ ਕਰ ਰਿਹਾ ਉਹ ਮੇਰੇ ਲਈ ਹੈ ਜਾਂ ਲੋਕਾਂ ਲਈ? ਜੇ ਜਵਾਬ ਲੋਕਾਂ ਵਾਲਾ ਹੈ ਤਾਂ ਟੈਸਲਾ ਦਾ ਜਵਾਬ ਅਜੇ ਵੀ ਜਿਉਂਦਾ ਹੈ। ਟੈਸਲਾ ਦਾ ਸੁਪਨਾ ਸੀ ਕਿ ਸਾਰੀ ਦੁਨੀਆ ਵਿੱਚ ਮੁਫਤ ਬਿਜਲੀ ਬਿਨਾਂ ਤਾਰਾਂ ਤੋਂ, ਪਰ ਜਦੋਂ ਪੈਸੇ ਵਾਲਿਆਂ ਨੇ ਪੁੱਛਿਆ ਤਾਂ ਇਸ ਵਿੱਚ ਮੁਨਾਫਾ ਕਿੱਥੇ ਹੈ, ਤਾਂ ਟੈਸਲਾ ਦਾ ਪ੍ਰੋਜੈਕਟ ਰੋਕ ਦਿੱਤਾ ਗਿਆ, ਕਿਉਂਕਿ ਜਿੱਥੇ ਫ੍ਰੀ ਹੋਵੇ ਉੱਥੇ ਕੰਟਰੋਲ ਨਹੀਂ ਹੁੰਦਾ।
ਟੈਸਲਾ ਹਮੇਸ਼ਾ ਭਵਿੱਖ ਵੇਖਦਾ ਸੀ। ਟੈਸਲਾ ਨੇ ਕਿਹਾ ਕਿ ਇੱਕ ਦਿਨ ਇਨਸਾਨ ਆਪਣੀ ਜੇਬ ਵਿੱਚ ਇੱਕ ਛੋਟਾ ਜਿਹਾ ਉਪਕਰਨ ਅਜਿਹਾ ਰੱਖੇਗਾ ਜਿਹੜਾ ਦੁਨੀਆ ਨਾਲ ਜੁੜਿਆ ਹੋਵੇਗਾ। ਅੱਜ ਮੋਬਾਈਲ, ਇੰਟਰਨੈਟ, ਵਾਈਫਾਈ ਇਹ ਸਭ ਟੈਸਲਾ ਦੀ ਸੋਚ ਦਾ ਹੀ ਨਤੀਜਾ ਹਨ। ਟੈਸਲਾ ਦੀ ਸਭ ਤੋਂ ਵੱਡੀ ਖੋਜ ਕੋਈ ਮਸ਼ੀਨ ਨਹੀਂ ਸੀ, ਉਸ ਦੀ ਸੋਚ ਸੀ। ਉਹ ਸਮੇਂ ਤੋਂ ਅੱਗੇ ਸੀ, ਇਸ ਲਈ ਉਹ ਸਮਝਿਆ ਨਹੀਂ ਗਿਆ। ਸਵਾਲ ਇਹ ਨਹੀਂ ਕਿ ਟੈਸਲਾ ਕਿੰਨਾ ਮਹਾਨ ਸੀ, ਸਵਾਲ ਇਹ ਹੈ ਕਿ ਤੁਸੀਂ ਆਪਣੀ ਸੋਚ ਉਸ ਪੱਧਰ ਤੱਕ ਲੈ ਜਾ ਸਕਦੇ ਹੋ। ਟੈਸਲਾ ਸਿਰਫ ਪੈਸੇ ਲਈ ਨਹੀਂ, ਉਹ ਮਕਸਦ ਲਈ ਜਿਉਂਦਾ ਸੀ। ਉਹ ਕਰੋੜਪਤੀ ਬਣ ਸਕਦਾ ਸੀ, ਪਰ ਉਸਨੇ ਕਿਹਾ ਕਿ ਮੇਰਾ ਕੰਮ ਮਨੁੱਖਤਾ ਲਈ ਹੈ, ਮੁਨਾਫੇ ਲਈ ਨਹੀਂ। ਇਸ ਲਈ ਉਹ ਗਰੀਬ ਬਣ ਗਿਆ, ਪਰ ਅਮਰ ਹੋ ਗਿਆ। ਜੋ ਸਿਰਫ ਪੈਸਾ ਸੋਚਦਾ ਹੈ, ਉਹ ਛੋਟਾ ਰਹਿੰਦਾ ਹੈ। ਜੋ ਮਕਸਦ ਸੋਚਦਾ ਹੈ, ਉਹੀ ਇਤਿਹਾਸ ਬਣਾਉਂਦਾ ਹੈ। ਟੈਸਲਾ ਦਾ ਸਭ ਤੋਂ ਮਸ਼ਹੂਰ ਵਾਕ ਸੀ, ਜੇ ਤੁਸੀਂ ਬ੍ਰਹਮੰਡ ਦੇ ਰਾਜ਼ ਜਾਣਨਾ ਚਾਹੁੰਦੇ ਹੋ, ਐਨਰਜੀ, ਫ੍ਰੀਕੁਐਂਸੀ ਤੇ ਵਾਈਬ੍ਰੇਸ਼ਨ ਵਾਂਗ ਸੋਚੋ। ਉਹ ਮੰਨਦਾ ਸੀ ਕਿ ਸੋਚ ਵੀ ਊਰਜਾ ਹੈ। ਵੱਡੇ ਵਿਚਾਰ ਹਮੇਸ਼ਾ ਚੁੱਪ ਤੋਂ ਜਨਮ ਲੈਂਦੇ ਹਨ। ਪਰ ਅੱਜ ਹਰ ਕੋਈ ਸ਼ੋਰ, ਮੋਬਾਈਲ, ਸੋਸ਼ਲ ਮੀਡੀਆ ਵਿੱਚ ਫਸਿਆ ਹੋਇਆ ਹੈ। ਟੈਸਲਾ ਚੁੱਪ ਵਿੱਚ ਕੰਮ ਕਰਦਾ ਸੀ। ਉਸਨੇ ਵਿਆਹ ਨਹੀਂ ਕਰਵਾਇਆ। ਉਹ ਕਹਿੰਦਾ ਸੀ ਕਿ ਇਕੱਲਾਪਣ ਮੇਰੇ ਦਿਮਾਗ ਨੂੰ ਸਾਫ਼ ਰੱਖਦਾ ਹੈ। ਉਹ ਜਾਣਦਾ ਸੀ ਕਿ ਭੀੜ ਵਿੱਚ ਰਹਿ ਕੇ ਗਹਿਰੀ ਸੋਚ ਨਹੀਂ ਸੋਚੀ ਜਾ ਸਕਦੀ। ਟੈਸਲਾ ਕਿਸੇ ਵੀ ਮਸ਼ੀਨ ਨੂੰ ਬਣਾਉਣ ਤੋਂ ਪਹਿਲਾਂ ਕਾਗਜ਼ ਤੇ ਡਿਜ਼ਾਈਨ ਨਹੀਂ ਕਰਦਾ ਸੀ। ਉਹ ਮਸ਼ੀਨ ਪਹਿਲਾਂ ਦਿਮਾਗ ਵਿੱਚ ਪੂਰੀ ਚਲਾ ਕੇ ਦੇਖਦਾ ਸੀ। ਜਿੱਥੇ ਉਸ ਨੂੰ ਲੱਗਦਾ ਸੀ ਕਿ ਇੱਥੇ ਖਰਾਬੀ ਹੈ, ਤਾਂ ਉਹ ਆਪਣੇ ਦਿਮਾਗ ਦੇ ਵਿੱਚ ਹੀ ਠੀਕ ਕਰ ਲੈਂਦਾ ਸੀ। ਜੇ ਅਸੀਂ ਇਸ ਦੀ ਆਮ ਜ਼ਿੰਦਗੀ ਨਾਲ ਉਦਾਹਰਨ ਲੈ ਲਈਏ, ਕਈ ਲੋਕ ਕੋਈ ਕੰਮ ਕਰਨ ਤੋਂ ਪਹਿਲਾਂ ਦਸ ਵਾਰ ਸੋਚਦੇ ਹਨ। ਅਸਲ ਵਿੱਚ ਉਹ ਡਰ ਦੇ ਰਿਹਰਸਲ ਕਰਦੇ ਹਨ। ਟੈਸਲਾ ਸਫਲਤਾ ਦੀ ਰਿਹਰਸਲ ਕਰਦਾ ਸੀ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਕਿਸੇ ਦੀ ਮਦਦ ਨਾ ਕਰੋ ਜਾਂ ਸਮਾਜ ਭਲਾਈ ਨਾ ਕਰੋ। ਇਹ ਵੀ ਜ਼ਰੂਰੀ ਹੈ, ਪਰ ਇਸ ਦੇ ਨਾਲ ਨਾਲ ਆਪਣਾ ਵੀ ਜ਼ਰੂਰ ਧਿਆਨ ਰੱਖੋ। ਜੇ ਤੁਸੀਂ ਆਪਣੇ ਬਾਰੇ ਨਹੀਂ ਸੋਚੋਗੇ ਤਾਂ ਔਖੇ ਸਮੇਂ ਵਿੱਚ ਤੁਹਾਡਾ ਸਾਥ ਦੇਣ ਲਈ ਕੋਈ ਤੁਹਾਡਾ ਆਪਣਾ ਵੀ ਨਹੀਂ ਆਵੇਗਾ, ਕਿਉਂਕਿ ਹਰੇਕ ਇਨਸਾਨ ਆਪਣੀ ਲਾਈਫ ਦੇ ਵਿੱਚ ਬਿਜ਼ੀ ਰਹਿੰਦਾ ਹੈ। ਕਿਸੇ ਕੋਲ ਕੋਈ ਇੰਨਾ ਮੌਕਾ ਨਹੀਂ ਹੁੰਦਾ ਕਿ ਉਹ ਤੁਹਾਡਾ ਔਖੇ ਸਮੇਂ ਦੇ ਵਿੱਚ ਆ ਕੇ ਸਾਥ ਦੇ ਸਕੇ, ਤੁਹਾਡਾ ਹਾਲ ਚਾਲ ਪੁੱਛ ਸਕੇ। ਕੋਈ ਇੱਕ ਵਾਰ ਹਾਲ ਚਾਲ ਪੁੱਛ ਲੇਗਾ, ਦੋ ਚਾਰ ਵਾਰ ਪੁੱਛ ਲੇਗਾ, ਇਸ ਤੋਂ ਵੱਧ ਕਿਸੇ ਕੋਲ ਕੋਈ ਸਮਾਂ ਨਹੀਂ ਹੁੰਦਾ। ਅੱਜ ਕੱਲ੍ਹ ਦੁਨੀਆ ਹੱਸਦਿਆਂ ਦੇ ਚਿਹਰੇ ਦੇਖ ਕੇ ਖੁਸ਼ ਹੁੰਦੀ ਹੈ, ਰੋਂਦਿਆਂ ਕੋਲ ਤਾਂ ਜਲਦੀ ਕੋਈ ਜਾ ਕੇ ਖੜਦਾ ਵੀ ਨਹੀਂ। ਜੇ ਤੁਹਾਡੀ ਜੇਬ ਵਿੱਚ ਪੈਸਾ ਹੈ ਤਾਂ ਸਾਰੇ ਤੁਹਾਡੇ ਹਨ, ਜੇ ਜੇਬ ਖਾਲੀ ਹੈ ਤਾਂ ਆਪਣੇ ਵੀ ਪਰਾਏ ਹੋ ਜਾਂਦੇ ਹਨ। ਜਿਹੜਾ ਇਨਸਾਨ ਸਮੇਂ ਤੋਂ ਅੱਗੇ ਸੋਚਦਾ ਹੈ, ਉਹ ਪਹਿਲਾਂ ਇਕੱਲਾ ਰਹਿੰਦਾ ਹੈ ਤੇ ਬਾਅਦ ਵਿੱਚ ਕਾਮਯਾਬ ਅਤੇ ਅਮਰ ਹੋ ਜਾਂਦਾ ਹੈ। ਅੱਜ ਅਸੀਂ ਟੈਸਲਾ ਦੀ ਬਿਜਲੀ ਵਰਤ ਰਹੇ ਹਾਂ, ਪਰ ਉਸ ਦੀ ਸੋਚ ਅਜੇ ਵੀ ਸਾਡੇ ਲਈ ਖਤਰਨਾਕ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।